ਤੇਲੰਗਾਨਾ ਰੰਗਾਰੈੱਡੀ ਜ਼ਿਲ੍ਹੇ 'ਚ ਸਥਿਤ ਕਾਂਚਾ ਗਾਚੀਬੋਵਲੀ ਦੇ ਜੰਗਲ ਦਾ ਉਜਾੜਾ ਤੁਰੰਤ ਰੋਕਿਆ ਜਾਵੇ, ਲੋਕ ਇਨਸਾਫ ਮੰਚ। ਅੱਜ ਲੋਕ ਇਨਸਾਫ ਮੰਚ ਦੀ ਟੀਮ ਵੱਲੋਂ ਦੇਸ਼ ਦੇ ਰਾਸ਼ਟਰਪਤੀ ਅਤੇ ਪ੍ਰਧਾਨ ਮੰਤਰੀ ਦੇ ਨਾਮ ਤੇ ਮੰਗ ਪੱਤਰ ਭੇਜਿਆ ਗਿਆ ਕਿ ਤੇਲੰਗਾਨਾ ਰੰਗਾਰੈੱਡੀ ਜ਼ਿਲ੍ਹੇ 'ਚ ਸਥਿਤ ਕਾਂਚਾ ਗਾਚੀਬੋਵਲੀ 'ਚ 400 ਏਕੜ ਜੰਗਲ ਦੀ ਕਟਾਈ ਕਰਕੇ ਇਲਾਕੇ ਨੂੰ ਸਾਫ਼ ਕੀਤਾ ਜਾ ਰਿਹਾ ਹੈ। ਇਸ ਕਟਾਈ ਨੂੰ ਰੋਕਣ ਲਈ ਹੈਦਰਾਬਾਦ ਯੂਨੀਵਰਸਿਟੀਆਂ ਨੇ ਵਿਰੋਧ ਪ੍ਰਦਰਸ਼ਨ ਵੀ ਕੀਤੇ ਸਨ, ਪਰ ਇਸ ਦੇ ਬਾਵਜੂਦ ਵੀ ਸਰਕਾਰ ਨੇ ਜੰਗਲਾਂ ਦੀ ਕਟਾਈ ਨਹੀਂ ਰੋਕੀ ਤੇ 400 ਏਕੜ ਜੰਗਲ ਕੱਟ ਕੇ ਸਾਫ਼ ਕਰ ਰਹੀ ਹੈ। ਉਸ ਜੰਗਲ ਅੰਦਰ ਰਹਿੰਦੇ ਜਾਨਵਰ ਬੇਘਰ ਹੋ ਰਹੇ ਹਨ ਅਤੇ ਮਰ ਰਹੇ ਹਨ। ਇਸ ਉਜਾੜੇ ਨੂੰ ਤੁਰੰਤ ਰੋਕਿਆ ਜਾਵੇ ਅਤੇ ਜੰਗਲ ਉਸੇ ਤਰ੍ਹਾਂ ਹੀ ਰੱਖੇ ਜਾਣ ਤੇ ਸਰਕਾਰ ਉਹਨਾਂ ਦੀ ਦੇਖਭਾਲ ਕਰੇ। ਅੱਜ ਲੋਕ ਇਨਸਾਫ ਮੰਚ ਦੀ ਟੀਮ ਨੇ ਇੱਕ ਮੰਗ ਪੱਤਰ ਦੇਸ਼ ਦੇ ਰਾਸ਼ਟਰਪਤੀ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਨਾਮ ਤੇ ਇੱਕ ਮੰਗ ਪੱਤਰ ਭੇਜਿਆ ਗਿਆ ਅਤੇ ਆਗੂਆਂ ਨੇ ਕਿਹਾ ਕਿ ਇਹ ਤਬਾਹੀ ਤੁਰੰਤ ਬੰਦ ਹੋਣੀ ਚਾਹੀਦੀ ਹੈ। ਉਹਨਾਂ ਕਿਹਾ ਕਿ ਅੱਜ ਸਰਕਾਰ ਇੱਕ ਪਾਸੇ ਵਾਤਾਵਰਣ ਨੂੰ ਬਚਾਉਣ ਦੀਆਂ ਹਵਾਈ ਗੱਲਾਂ ਕਰਦੀ ਹੈ, ਪਰ ਦੂਸਰੇ ਪਾਸੇ ਜਲ, ਜੰਗਲ, ਜ਼ਮੀਨ ਨੂੰ ਉਜਾੜੇ ਵੀ ਕਰ ਰਹੀ ਹੈ, ਸੋ ਇਸ ਜੰਗਲ ਦੇ ਉਜਾੜੇ ਨੂੰ ਤੁਰੰਤ ਰੋਕਿਆ ਜਾਵੇ। ਇਸ ਮੌਕੇ ਜਰਨੈਲ ਫਿਲੌਰ ਐਡਵੋਕੇਟ ਸੰਜੀਵ ਭੌਰਾ, ਐਡਵੋਕੇਟ ਸੁਰਜੀਤ ਖੈਤਾਨ, ਮਾਂ ਹੰਸਰਾਜ, ਪਰਸ਼ੋਤਮ ਫਿਲੌਰ, ਡਾਕਟਰ ਅਸ਼ੋਕ ਕੁਮਾਰ, ਡਾਕਟਰ ਸੰਦੀਪ ਸੰਤੋਖਪੁਰਾ, ਹਨੀ ਫਿਲੌਰ, ਰਾਮਜੀ ਗੰਨਾ ਪਿੰਡ, ਕੁਲਦੀਪ ਲੰਬਾੜਦਾਰ, ਸਰਬਜੀਤ ਸਾਬੀ, ਅਮਰਜੀਤ ਲਾਡੀ, ਰਾਜਕੁਮਾਰ ਰਾਜੂ, ਗਗਨ ਕੁਮਾਰ, ਪ੍ਰਿੰਸ ਜੱਜਾ, ਪਰਮਿੰਦਰ ਫਲਪੋਤਾ, ਦੀਪਕ ਕੁਮਾਰ ਹਾਜ਼ਰ ਸਨ। ਪੱਤਰਕਾਰ ਜਗਜੀਤ ਸਿੰਘ ਪੱਟੀ ਦੀ ਵਿਸ਼ੇਸ਼ ਰਿਪੋਰਟ।
ਜੰਗਲ ਆ, ਜਿਹਦੇ ਵਿੱਚ ਸਾਡੇ ਇੱਥੇ ਬਹੁਤ ਜਿਹੜੇ ਜਾਨਵਰ ਆ ਉਹ ਰਹਿੰਦੇ ਆ, ਉਹ ਲਗਾਤਾਰ ਉਹਨਾਂ ਨੂੰ ਘਰੋਂ ਬੇਘਰ ਕੀਤਾ ਜਾ ਰਿਹਾ, ਉਹਦੇ ਅੰਦਰ ਬੁਲਡੋਜ਼ਰ ਫੇਰੇ ਜਾ ਰਹੇ ਆ, ਜੰਗਲ ਦਾ ਜਿਹੜਾ ਉਜਾੜਾ ਕੀਤਾ ਜਾ ਰਿਹਾ। ਇਸ ਕਰਕੇ ਅੱਜ ਅਸੀਂ ਲੋਕ ਇਨਸਾਫ ਮੰਚ ਦੇ ਮਾਧਿਅਮ ਰਾਹੀਂ ਦੇਸ਼ ਦੇ ਰਾਸ਼ਟਰਪਤੀ ਨੂੰ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਜਿਹੜਾ ਇੱਕ ਮੰਗ ਪੱਤਰ ਭੇਜ ਰਹੇ ਆ, ਜਿਹਦੇ ਵਿੱਚ ਅਸੀਂ ਮੰਗ ਕਰ ਰਹੇ ਆ ਕਿ ਜਿਹੜੇ ਉਹ ਤੇਲੰਗਾਨਾ ਦੇ ਅੰਦਰ, ਹੈਦਰਾਬਾਦ ਦੇ ਅੰਦਰ ਜਿਹੜੇ ਜੰਗਲ ਆ ਉਹਨਾਂ ਨੂੰ ਕੱਟਿਆ ਜਾ ਰਿਹਾ, ਉਜਾੜਿਆ ਜਾ ਰਿਹਾ, ਉਹਨੂੰ ਜਿਹੜਾ ਤੁਰੰਤ ਰੋਕਥਾਮ ਕੀਤੀ ਜਾ ਸਕੇ। ਇੱਕ ਪਾਸੇ ਜਿਹੜੀ ਇੱਥੋਂ ਦੀ ਸਰਕਾਰ ਆ ਉਹ ਗੱਲ ਕਹਿੰਦੀ ਆ ਕਿ ਅਸੀਂ ਵਾਤਾਵਰਣ ਨੂੰ ਜਿਹੜਾ ਸੰਭਾਲ ਕੇ ਰੱਖਣਾ ਆ, ਤੇ ਦੂਜੇ ਪਾਸੇ ਜਿਹੜੀ ਸਰਕਾਰ ਆ ਉਹ ਲਗਾਤਾਰ ਜੰਗਲਾਂ ਨੂੰ ਉਜਾੜ ਰਹੀ ਆ। ਇਸ ਕਰਕੇ ਅਸੀਂ ਲੋਕ ਇਨਸਾਫ ਮੰਚ ਵੱਲੋਂ ਅੱਜ ਦਾ ਜਿਹੜਾ ਮੰਗ ਪੱਤਰ ਆ ਉਹ ਦੇਣ ਪਹੁੰਚੇ ਆ ਵੀ ਜਿਹੜੀਆਂ ਉਹ ਜੰਗਲ ਨੂੰ ਉਜਾੜਿਆ ਜਾ ਰਿਹਾ।
ਅੱਜ ਅਸੀਂ ਐਸਡੀਐਮ ਰਾਹੀਂ ਮੰਗ ਪੱਤਰ ਪ੍ਰਧਾਨ ਮੰਤਰੀ ਤੇ ਰਾਸ਼ਟਰਪਤੀ ਨੂੰ ਭੇਜ ਰਹੇ ਹਾਂ, ਜਿਹੜਾ ਕਿ ਹੈਦਰਾਬਾਦ ਦੇ ਵਿੱਚ ਜਿਹੜਾ ਜੰਗਲਾਂ ਨੂੰ ਉਜਾੜਿਆ ਜਾ ਰਿਹਾ, ਜਿੱਥੇ ਬਹੁਤ ਸਾਰੇ ਜੀਵ ਜੰਤੂ ਆ ਜਿਨ੍ਹਾਂ ਨੂੰ ਮੌਤ ਦੇ ਘਾਟ ਉਤਾਰਿਆ ਜਾ ਰਿਹਾ। ਉੱਥੇ ਅਸੀਂ ਅੱਜ ਮੰਗ ਕਰਦੇ ਹਾਂ ਵੀ ਜਲਦੀ ਤੋਂ ਜਲਦੀ ਜਿਹੜੇ ਆ ਜੰਗਲ ਉਜਾੜਨੇ ਬੰਦ ਕੀਤੇ ਜਾਣ ਤੇ ਜਿਹੜਾ ਜੀਵ ਜੰਤੂ ਆ ਉਹਨਾਂ ਦਾ ਕੋਈ ਵੀ ਨੁਕਸਾਨ ਨਾ ਹੋ ਸਕੇ। ਅਸਲ 'ਚ ਸਰਕਾਰਾਂ ਤਾਂ ਵੱਡੇ ਵੱਡੇ ਵਾਅਦੇ ਕਰਦੀਆਂ, ਟਾਹਰਾਂ ਮਾਰਦੀਆਂ ਵੀ ਅਸੀਂ ਕੁਦਰਤ ਨੂੰ ਬਹਾਲ ਰੱਖਾਂਗੇ, ਕੁਦਰਤ ਨੂੰ ਉਜਾੜਾਂਗੇ ਨਹੀਂ। ਅੱਜ ਜਿਹੜਾ ਕੁਦਰਤ ਨੂੰ ਉਜਾੜਿਆ ਜਾ ਰਿਹਾ, ਜਿਹੜੇ ਦਰਖਤ ਸਾਨੂੰ ਆਕਸੀਜਨ ਦਿੰਦੇ ਆ, ਜਿਹੜੇ ਸਾਨੂੰ ਸੁਰੱਖਿਆ ਦਿੰਦੇ ਆ, ਉਹਨਾਂ ਨੂੰ ਅੱਜ ਖਤਮ ਕੀਤਾ ਜਾ ਰਿਹਾ। ਅਸੀਂ ਸਰਕਾਰ ਪਾਸ ਬੇਨਤੀ ਕਰਨ ਲਈ ਆਏ ਆ, ਮੰਗ ਪੱਤਰ ਭੇਜਣ ਲਈ ਆਏ ਆ ਵੀ ਲੋਕ ਇਨਸਾਫ ਮੰਚ ਵੱਲੋਂ ਅਸੀਂ ਅੱਜ ਐਸਡੀਐਮ ਨੂੰ ਮੰਗ ਪੱਤਰ ਦੇਣਾ ਆ ਤੇ ਅਸੀਂ ਮੰਗ ਕਰਦੇ ਆ ਵੀ ਇਹ ਜਿਹੜੇ ਜੰਗਲ ਆ, ਉਜਾੜੇ ਨਾ ਜਾਣ।
ਅੱਜ ਅਸੀਂ ਲੋਕ ਇਨਸਾਫ ਮੰਚ ਵੱਲੋਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਜੋ ਕਿ ਤੇਲੰਗਾਨਾ ਵਿੱਚ ਜੰਗਲ ਦਾ ਉਜਾੜਾ ਕੀਤਾ ਜਾ ਰਿਹਾ ਆ, ਉਹਦੇ ਅਸੀਂ ਸੰਬੰਧ ਵਿੱਚ ਮੰਗ ਪੱਤਰ ਦੇਣ ਆਏ ਆ ਜੀ।